ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਇੱਕ ਮਨੁੱਖ ਦੇ ਦੋ ਹੱਥ ਨੇ, ਦੋ ਪੈਰ ਨੇ, ਦੋ ਕੰਨ ਨੇ, ਨਾਸਕਾ ਦੇ ਸੁਰਾਖ ਵੀ ਦੋ ਨੇ। ਇਸੇ ਤਰ੍ਹਾਂ ਜ਼ੁਬਾਨ ਤਾਂ ਇੱਕ ਹੈ, ਪਰ ਕੰਮ ਦੋ ਕਰਦੀ ਹੈ। ਇੱਕ ਤਾਂ ਬੋਲਦੀ ਹੈ, ਦੂਜਾ ਭੋਜਨ ਦਾ ਰਸ ਲੈਂਦੀ ਹੈ। ਇਸੇ ਤਰ੍ਹਾਂ ਮਨੁੱਖ ਦੇ ਮਨ ਵੀ ਦੋ ਹਨ, ਇਨ ਮਨ ਤੇ ਉਨ ਮਨ। ਇੱਕ ਮਨ ਸੰਕਲਪ ਪੈਦਾ ਕਰਦਾ ਹੈ, ਦੂਸਰਾ ਮਨ ਵਿਕਲਪ ਪੈਦਾ ਕਰਦਾ ਹੈ। ਸੰਕਲਪ ਇਨ ਮਨ ਤੋਂ ਪੈਦਾ ਹੋਇਆ, ਵਿਕਲਪ ਉਨ ਮਨ ਤੋਂ ਪੈਦਾ ਹੋਇਆ। ਸੰਕਲਪ ਦੇ ਸਾਹਮਣੇ ਵੀ ਵਿਕਲਪ ਖੜ੍ਹਾ ਹੈ। ਜੇ ਸੰਕਲਪ ਪੈਦਾ ਹੋਇਆ ਕਿ ਅੰਮ੍ਰਿਤ ਵੇਲੇ ਉੱਠਣਾ ਹੈ, ਨਾਮ ਜਪਣਾ ਹੈ, ਰਾਤ ਨੂੰ ਸੰਕਲਪ ਕਰਕੇ ਸੁੱਤਾ ਹੈ, ਪਰ ਸਵੇਰੇ ਅੰਮ੍ਰਿਤ ਵੇਲਾ ਹੋ ਗਿਆ ਤੇ ਅੱਖ ਵੀ ਖੁੱਲ੍ਹ ਗਈ, ਪਰ ਵਿਕਲਪ ਪੈਦਾ ਹੋ ਗਿਆ, ਕੱਲ੍ਹ ਦੇਖਾਂਗੇ, ਮੁਲਤਵੀ ਕਰਦੇ ਹਾਂ, ਕੱਲ੍ਹ ਤੇ ਸੁੱਟਦੇ ਹਾਂ। ਇਹ ਤਾਂ ਇੱਕ ਉਦਾਹਰਨ ਹੈ, ਪਰ ਹਰ ਵਕਤ ਮਨ ਦੋ ਫਾੜ ਹੁੰਦਾ ਹੈ, ਸੰਕਲਪ ਤੇ ਵਿਕਲਪ। ਸੰਕਲਪ ਹੈ ਚੋਰੀ ਕਰਨੀ, ਕਿਸੇ ਦੀ ਜੇਬ ਕੱਟਣੀ, ਕਿਸੇ ਨੂੰ ਠੱਗਣਾ, ਪਰ ਇੱਕ ਵਿਕਲਪ ਵੀ ਹੈ ਕਿ ਇਹ ਗੱਲ ਠੀਕ ਨਹੀਂ, ਕਿਸੇ ਨੂੰ ਧੋਖਾ ਦੇਣਾ ਇਹ ਠੀਕ ਨਹੀਂ। ਇਹ ਸੰਕਲਪ ਵਿਕਲਪ ਹਰ ਵਕਤ ਚੱਲਦੇ ਹਨ ਅਤੇ ਸੰਕਲਪ ਵਿਕਲਪ ਵਿੱਚੋਂ ਇੱਕ ਬਲਵਾਨ ਹੁੰਦਾ ਹੈ, ਇੱਕ ਕਮਜ਼ੋਰ ਹੁੰਦਾ ਹੈ। ਜੈਸੇ ਦੋ ਹੱਥਾਂ ਵਿੱਚ ਇੱਕ ਹੱਥ ਜ਼ਿਆਦਾ ਬਲਵਾਨ ਹੁੰਦਾ ਹੈ, ਕਿਸੇ ਦਾ ਸੱਜਾ ਹੱਥ, ਕਿਸੇ ਦਾ ਖੱਬਾ ਹੱਥ। ਕਿਸੇ ਦਾ ਖੱਬਾ ਹੱਥ ਸੋਹਣਾ ਕੰਮ ਕਰਦਾ ਹੈ, ਸੱਜਾ ਇਤਨਾ ਨਹੀਂ। ਖੱਬੇ ਹੱਥ ਨਾਲ ਕਈ ਬਹੁਤ ਸੋਹਣਾ ਲਿਖ ਲੈਂਦੇ ਨੇ, ਹਾਰਮੋਨੀਅਮ ਵੀ ਖੱਬੇ ਹੱਥ ਨਾਲ ਵਜਾ ਲੈਂਦੇ ਨੇ, ਪਰ ਸੱਜੇ ਨਾਲ ਨਹੀਂ। ਕਈ ਸਾਰਾ ਕੰਮ ਸੱਜੇ ਹੱਥ ਨਾਲ ਹੀ ਕਰਦੇ ਨੇ, ਖੱਬੇ ਨਾਲ ਨਹੀਂ ਕਰ ਸਕਦੇ। ਇਸੇ ਤਰ੍ਹਾਂ ਹੀ ਦੋ ਪੈਰਾਂ ਵਿੱਚੋਂ ਇੱਕ ਪੈਰ ਵੀ ਮਜ਼ਬੂਤੀ ਜ਼ਿਆਦਾ ਹੁੰਦੀ ਹੈ। ਇਸੇ ਤਰ੍ਹਾਂ ਹੀ ਸੰਕਲਪ ਤੇ ਵਿਕਲਪ ਵਿੱਚੋਂ ਇੱਕ ਬਲਵਾਨ ਤੇ ਦੂਸਰਾ ਕਮਜ਼ੋਰ ਹੁੰਦਾ। ਜੇ ਸੰਕਲਪ ਕਮਜ਼ੋਰ ਹੋਵੇ ਤੇ ਵਿਕਲਪ ਤਾਕਤਵਰ ਹੋਵੇ ਤਾਂ ਮਨੁੱਖ ਵਿਕਲਪ ਹੀ ਕਰੇਗਾ। ਜੇ ਵਿਕਲਪ ਕਮਜ਼ੋਰ ਹੋਵੇ ਤੇ ਸੰਕਲਪ ਤਾਕਤਵਰ ਹੋਵੇ ਤਾਂ ਮਨੁੱਖ ਸੰਕਲਪ ਹੀ ਕਰੇਗਾ। ਜੇ ਕੋਈ ਨਿਰਮਲ ਕਰਮ ਕਰਨ ਦਾ ਸੰਕਲਪ ਹੈ ਪਰ ਵਿਕਲਪ ਬਲਵਾਨ ਹੈ ਤਾਂ ਮਨੁੱਖ ਨਿਰਮਲ ਕੰਮ ਕਰਨ ਤੋਂ ਵਾਂਝਾ ਰਹਿ ਜਾਵੇਗਾ। ਸੰਕਲਪ ਬੁਰੇ ਕਰਮ ਕਰਨ ਦਾ ਤਾਕਤਵਰ ਹੈ ਤੇ ਵਿਕਲਪ ਕਮਜ਼ੋਰ ਹੈ ਤਾਂ ਮਨੁੱਖ ਬੁਰਾਈ ਕਰ ਬੈਠਦਾ ਹੈ। ਰੋਜ਼ ਦਾ ਕੁਸੰਗ, ਗਲਤ ਪੁਸਤਕਾਂ ਦਾ ਪਾਠ ਪੜ੍ਹਨ, ਗਲਤ ਸੁਸਾਇਟੀ ਮਨੁੱਖ ਦੇ ਬੁਰੇ ਸੰਕਲਪ ਨੂੰ ਪ੍ਰਬਲ ਕਰਦੀ ਹੈ ਤੇ ਮਨੁੱਖ ਰੋਜ਼-ਰੋਜ਼ ਬੁਰਾ ਹੁੰਦਾ ਜਾ ਰਿਹਾ ਹੈ। ਉਸ ਦੇ ਸ਼ੁਭ ਵਿਕਲਪ ਕਮਜ਼ੋਰ ਹੁੰਦੇ ਜਾਣਗੇ। ਐਸਾ ਤਾਂ ਕੋਈ ਠੱਗ, ਚੋਰ, ਕਾਤਲ ਜਾਂ ਡਕੈਤ ਨਹੀਂ ਜਿਸ ਦੇ ਅੰਦਰ ਸੰਕਲਪ ਹੋਵੇ ਕਿ ਠੱਗੀ ਕਰਨੀ ਹੈ, ਕਤਲ ਕਰਨਾ ਹੈ ਤੇ ਵਿਕਲਪ ਨਾ ਪੈਦਾ ਹੋਵੇ। ਹੁੰਦਾ ਹੈ।
ਅਤੇ ਐਸਾ ਕੋਈ ਸੰਤ ਨਹੀਂ ਹੈ ਜਿਸ ਦੇ ਅੰਦਰ ਸ਼ੁਭ ਸੰਕਲਪ ਤਾਂ ਹੋਣ ਪਰ ਬੁਰੇ ਵਿਕਲਪ ਨਾ ਪੈਦਾ ਹੁੰਦੇ ਹੋਵਣ। ਫਰਕ ਸਿਰਫ ਇਤਨਾ ਹੈ ਕਿ ਸੰਤ ਜਿਸ ਵਾਸਤੇ ਸੰਤ ਦਿਖਾਈ ਦੇ ਰਿਹਾ ਹੈ ਕਿਉਂਕਿ ਉਸਦੇ ਬੁਰੇ ਵਿਕਲਪ ਕਮਜ਼ੋਰ ਹਨ ਤੇ ਸ਼ੁਭ ਸੰਕਲਪ ਬਲਵਾਨ ਹਨ, ਪਰ ਠੱਗ, ਚੋਰ, ਦੁਸ਼ਟ ਇਸ ਵਾਸਤੇ ਦੁਸ਼ਟ ਹੈ ਕਿਉਂਕਿ ਉਸਦੇ ਬੁਰੇ ਸੰਕਲਪ ਤਾਂ ਬਲਵਾਨ ਹਨ ਪਰ ਸ਼ੁਭ ਵਿਕਲਪ ਕਮਜ਼ੋਰ ਹਨ। ਜੀਵਨ ਇਸ ਤਰ੍ਹਾਂ ਹੀ ਸੰਕਲਪ ਤੇ ਵਿਕਲਪ ਵਿੱਚ ਚੱਲਦਾ ਰਹਿੰਦਾ ਹੈ। ਜੇਕਰ ਕੋਈ ਬੁਰਾ ਸੰਕਲਪ ਪੈਦਾ ਹੋ ਗਿਆ ਤਾਂ ਉਸ ਬੁਰਾਈ ਨੂੰ ਰੋਕਣ ਵਾਸਤੇ ਵਿਕਲਪ ਚਾਹੀਦਾ ਹੈ ਅਤੇ ਜੇਕਰ ਇਹ ਵਿਕਲਪ ਬਲਵਾਨ ਹੋ ਗਿਆ ਤਾਂ ਮਨੁੱਖ ਬੁਰਾਈ ਨਹੀਂ ਕਰ ਸਕੇਗਾ, ਬਚ ਜਾਏਗਾ ਬੁਰਾਈ ਕਰਨ ਤੋਂ। ਜੇਕਰ ਕੋਈ ਚੰਗਾ ਸੰਕਲਪ ਪੈਦਾ ਹੋ ਗਿਆ ਤਾਂ ਮਨੁੱਖ ਨੂੰ ਚਾਹੀਦਾ ਹੈ ਕਿ ਤੁਰੰਤ ਹੀ ਕਰ ਲਵੇ, ਕਿਤੇ ਵਿਕਲਪ ਹਾਵੀ ਹੋ ਕੇ ਉਹ ਕੰਮ ਕਰਨ ਤੋਂ ਰੋਕ ਨਾ ਦੇਵੇ। ਪਰ ਜੇ ਮਾੜਾ ਸੰਕਲਪ ਪੈਦਾ ਹੋ ਗਿਆ ਤਾਂ ਉਸ ਵਿੱਚ ਕੁਝ ਦੇਰੀ ਕਰ ਲੈ, ਸ਼ਾਇਦ ਸ਼ੁਭ ਵਿਕਲਪ ਤੈਨੂੰ ਬੁਰਾ ਕਰਨ ਤੋਂ ਰੋਕ ਦੇਵੇ। ਮੈਂ ਇੱਕ ਲੇਖਕ ਦੀ ਆਪ ਬੀਤੀ ਪੜ੍ਹ ਰਿਹਾ ਸਾਂ। ਉਹ ਲਿਖਦਾ ਹੈ ਕਿ ਕਿਸੇ ਨੇ ਉਸ ਨੂੰ ਇੱਕ ਚਿੱਠੀ ਲਿਖੀ ਅਤੇ ਉਸ ਚਿੱਠੀ ਵਿੱਚ ਬੜੇ ਭੱਦੇ ਲਫ਼ਜ਼ ਅਤੇ ਨੁਕਤਾਚੀਨੀ ਹੀ ਕੀਤੀ ਹੋਈ ਸੀ ਕਿ ਤੁਹਾਡਾ ਫਲਾਨਾ ਲੇਖ ਗਲਤ ਹੈ, ਤੁਸੀਂ ਜੋ ਫਲਾਨੀ ਲੇਖਣੀ ਲਿਖੀ ਹੈ ਉਹ ਸੱਚਾਈ ਤੋਂ ਪਰੇ ਹੈ, ਤੁਸੀਂ ਮੂਰਖ ਹੋ ਤੇ ਆਪਣੇ ਆਪ ਨੂੰ ਵਿਦਵਾਨ ਅਖਵਾਉਂਦੇ ਹੋ, ਤੁਸੀਂ ਇਹ ਗਲਤ ਲਿਖਿਆ ਹੈ, ਤੁਸੀਂ ਉਹ ਗਲਤ ਲਿਖਿਆ ਹੈ। ਗਰਜ ਕਿ ਹਰ ਲਾਈਨ ਵਿੱਚ ਗਾਲਾਂ ਹੀ ਸਨ ਅਤੇ ਅਖੀਰ ਵਿੱਚ ਇਹ ਸੀ ਕਿ ਜੇ ਤੁਸੀਂ ਸੱਚਮੁੱਚ ਹੀ ਸਹੀ ਹੋ ਤਾਂ ਮੇਰੀ ਚਿੱਠੀ ਦਾ ਜਵਾਬ ਜ਼ਰੂਰ ਦਿਓ, ਨਹੀਂ ਤਾਂ ਮੈਂ ਸਮਝਾਂਗਾ ਕਿ ਤੁਸੀਂ ਕਾਇਰ ਹੋ, ਸਪਸ਼ਟ ਹੋ ਜਾਵੇਗਾ ਤੁਸੀਂ ਗਲਤ ਹੋ। ਇਹ ਲੇਖਕ ਲਿਖਦਾ ਹੈ ਕਿ ਮੈਂ ਉਸੇ ਵੇਲੇ ਹੀ ਬੈਠ ਗਿਆ ਚਿੱਠੀ ਲਿਖਣ ਅਤੇ ਜਿਤਨੀਆਂ ਗਾਲਾਂ ਉਸਨੇ ਲਿਖੀਆਂ ਸਨ ਮੈਂ ਉਸ ਤੋਂ ਵੀ ਵੱਧ ਉਸਨੂੰ ਲਿਖੀਆਂ। ਉਸਨੇ ਲਿਖਿਆ ਸੀ ਕਿ ਤੁਹਾਨੂੰ ਲਿਖਣ ਦਾ ਕੋਈ ਢੰਗ ਨਹੀਂ ਆਉਂਦਾ। ਮੈਂ ਲਿਖਿਆ ਕਿ ਤੈਨੂੰ ਪੜ੍ਹਨ ਦਾ ਢੰਗ ਨਹੀਂ ਆਉਂਦਾ। ਇਸ ਤਰ੍ਹਾਂ ਮੈਂ ਗਾਲਾਂ ਦਾ ਜਵਾਬ ਗਾਲਾਂ ਵਿੱਚ ਦਿੱਤਾ, ਚਿੱਠੀ ਲਿਖ ਦਿੱਤੀ, ਪਰ ਅਜੇ ਪੋਸਟ ਨਹੀਂ ਕੀਤੀ। ਰਾਤ ਪਈ ਰਹੀ, ਸਵੇਰੇ ਉੱਠਿਆ, ਜੋ ਲਿਖਿਆ ਸੀ ਮਨ ਉਸ ਨਾਲ ਸਹਿਮਤ ਨਹੀਂ ਹੋਇਆ ਕਿ ਗਾਲਾਂ ਦਾ ਜਵਾਬ ਗਾਲਾਂ ਨਾਲ ਨਹੀਂ ਦੇਣਾ ਚਾਹੀਦਾ। ਫਿਰ ਮੈਂ ਦੁਬਾਰਾ ਚਿੱਠੀ ਲਿਖੀ, ਗਾਲਾਂ ਮੈਂ ਕੱਢ ਦਿੱਤੀਆਂ ਪਰ ਅਲਫਾਜ਼ਾਂ ਵਿੱਚ ਸਖਤੀ ਸੀ।
ਇਹ ਚਿੱਠੀ ਲਿਖਣ ਤੋਂ ਬਾਅਦ ਖਿਆਲ ਆਇਆ ਕਿ ਇੱਕ ਰਾਤ ਦੇਰੀ ਕਰਨ ਤੇ ਸਾਰੀਆਂ ਗਾਲਾਂ ਨਿਕਲ ਗਈਆਂ, ਇੱਕ ਦਿਨ ਹੋਰ ਰੱਖ ਲੈਂਦੇ ਹਾਂ, ਸ਼ਾਇਦ ਇਹ ਸਖਤੀ ਵੀ ਨਿਕਲ ਜਾਵੇ। ਫਿਰ ਸ਼ਾਮ ਨੂੰ ਇੱਕ ਹੋਰ ਚਿੱਠੀ ਲਿਖੀ ਤੇ ਇਹ ਸਖਤ ਬੋਲ ਵੀ ਕੱਢ ਦਿੱਤੇ। ਕੋਮਲਤਾ ਆ ਗਈ। ਉਹ ਕਹਿੰਦਾ, ਮੈਂ ਲਿਖਿਆ ਕਿ ਮੈਨੂੰ ਜਿਤਨੀ ਅਕਲ ਸੀ ਉਤਨਾ ਹੀ ਮੈਂ ਲਿਖਿਆ। ਠੀਕ ਹੈ, ਮੇਰੇ ਕੋਲੋਂ ਗਲਤ ਲਿਖਿਆ ਗਿਆ ਹੋਵੇਗਾ, ਮੈਂ ਮਾਫੀ ਮੰਗਦਾ। ਕਾਸ਼ ਕਿਸੇ ਨੇ ਸਾਨੂੰ ਮੰਦਾ ਬੋਲਿਆ ਹੋਵੇ, ਗਾਲ ਕੱਢੀ ਹੋਵੇ ਤੇ ਅਸੀਂ ਕੁਝ ਦੇਰੀ ਕਰ ਲਈਏ ਤਾਂ ਅਸੀਂ ਗਾਲਾਂ ਕੱਢਣ ਤੋਂ ਬਚ ਜਾਵਾਂਗੇ, ਲੜਾਈ ਝਗੜੇ ਤੋਂ ਬਚ ਜਾਵਾਂਗੇ। ਪਰ ਨਹੀਂ, ਅਸੀਂ ਤਤਛਿਨ ਕਰਦੇ ਹਾਂ। ਬੁਰਾਈ ਦਾ ਜਵਾਬ ਅਸੀਂ ਉਸੇ ਵੇਲੇ ਹੀ ਦਿੰਦੇ ਹਾਂ, ਪਰ ਨੇਕੀ ਕਰਨ ਵਾਸਤੇ ਅਸੀਂ ਆਲਸ ਕਰ ਦਿੰਦੇ ਹਾਂ। ਬੁਰਾਈ ਵੇਲੇ ਅਸੀਂ ਸ਼ੇਰ ਬਣ ਜਾਂਦੇ ਹਾਂ, ਪਰ ਨੇਕੀ ਵੇਲੇ ਅਸੀਂ ਗਿੱਦੜ ਬਣ ਜਾਂਦੇ ਹਾਂ। ਬੁਰਾਈ ਵੇਲੇ ਅਸੀਂ ਸ਼ੇਰ ਦੀ ਤਰ੍ਹਾਂ ਤਾਕਤਵਰ ਹੋ ਕੇ ਉਸੇ ਵੇਲੇ ਬੁਰਾਈ ਕਰਦੇ ਹਾਂ, ਪਰ ਸ਼ੁਭ ਕੰਮ ਕਰਨਾ ਹੋਵੇ ਤਾਂ ਅਸੀਂ ਗਿੱਦੜ ਦੀ ਤਰ੍ਹਾਂ ਕਮਜ਼ੋਰ ਹੋ ਜਾਂਦੇ ਹਾਂ, ਬਈ ਫਿਰ ਕਰ ਲਵਾਂਗੇ। ਚਾਹੀਦਾ ਤਾਂ ਇਹ ਹੈ ਕਿ ਧਰਮ ਕਮਾਵਣ ਲੱਗਿਆਂ ਦੇਰ ਨਹੀਂ ਕਰਨੀ ਚਾਹੀਦੀ, ਪਰ ਪਾਪ ਕਰਨ ਲੱਗਿਆਂ ਕੁਝ ਦੇਰੀ ਕਰ ਲੈ, ਕੁਝ ਸੋਚ ਲੈ, ਸ਼ਾਇਦ ਬਚਾਅ ਹੋ ਜਾਏ। ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਨਾ ਬਿਲੰਬ ਧਰਮੰ ਬਿਲੰਬ ਪਾਪੰ। ਦੋ ਮਨਾਂ ਨੂੰ ਇੱਕ ਕਰ ਲਓ। ਇੱਕ ਮਨ ਤੋਂ ਮੁਰਾਦ ਹੈ ਕਿ ਜੈਸਾ ਸੰਕਲਪ ਹੋਵੇ ਵੈਸਾ ਹੀ ਵਿਕਲਪ ਹੋਵੇ। ਸੰਕਲਪ ਤੇ ਵਿਕਲਪ ਇੱਕ ਹੋ ਜਾਣ। ਜੈਸੇ ਅਸੀਂ ਦੋ ਪੈਰਾਂ ਨੂੰ ਮਾਰਗ ਇੱਕ ਦਿੰਦੇ ਹਾਂ, ਇਹ ਨਹੀਂ ਕਿ ਸੱਜਾ ਪੈਰ ਸੱਜੇ ਪਾਸੇ ਜਾਏ ਤੇ ਖੱਬਾ ਪੈਰ ਖੱਬੇ ਪਾਸੇ ਜਾਏ। ਦੋ ਅੱਖਾਂ ਨੂੰ ਦ੍ਰਿਸ਼ਟੀ ਇੱਕ ਦਿੰਦੇ ਹਾਂ, ਦੋ ਕੰਨਾਂ ਨਾਲ ਸ਼ਬਦ ਇੱਕ ਸੁਣਦੇ ਹਾਂ, ਦੋ ਹੱਥਾਂ ਨਾਲ ਕੰਮ ਇੱਕ ਕਰਦੇ ਹਾਂ। ਇਸੇ ਤਰ੍ਹਾਂ ਦੋ ਮਨਾਂ ਨੂੰ ਇੱਕ ਕਰਨਾ ਹੈ। ਸੰਕਲਪ ਵਿਕਲਪ ਇੱਕ ਕਰਨੇ ਹਨ। ਸ਼ੁਭ ਸੰਕਲਪ ਤੇ ਸ਼ੁਭ ਵਿਕਲਪ ਤਾਕਤਵਰ ਕਰਨੇ ਹਨ। ਬੁਰੇ ਸੰਕਲਪ ਤੇ ਬੁਰੇ ਵਿਕਲਪ ਖਤਮ ਕਰਨੇ ਹਨ, ਤਾਂ ਕਿ ਅਸੀਂ ਜੋ ਵੀ ਕਰੀਏ ਸ਼ੁਭ ਹੀ ਕਰੀਏ। ਗੁਰੂ ਮਹਾਰਾਜ ਸਾਡੇ ਤੇ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।